ਇਹ ਲੋਟਕੇ ਖਾ ਕੇ ਸਾਰੇ ਪੰਜਾਬ ਨੂੰ ਹਜੇ ਨਹੀਂ ਟੱਡ ਪਰੇ ਤਿੰਨ ਮਲੇ ਹੁਣ ਤਿੰਨ ਚੋਂ ਇੱਕ ਦੂਜੇ ਪਾਸੇ ਹੋ ਗਿਆ ਦੋ ਰਹਿ ਗਏ ਦੋ ਚੋਂ ਇੱਕ ਇਧਰਲੇ ਪਾਸੇ ਆਪਣੇ ਵਾਲੇ ਪਾਸੇ ਆ ਗਿਆ ਇੱਕ ਰਹਿ ਗਈ ਬੀਬਾ ਮਜੀਠਿਆੜੀ ਉਹ ਹੁਣ ਨਹੀਂ ਆਉਂਦੀ ਵਿਧਾਨ ਸਭਾ ਚ ਉਹ ਪਹਾੜ ਮੰਗੀ ਜਾਂਦੀ ਐ ਮੈਂ ਇਥੋਂ ਮੈਂ ਕਿੱਥੋਂ ਪਹਾੜ ਦੇਵਾਂ ਬਈ ਮੈਨੂੰ ਪਹਾੜ ਦਿਓ ਕਹਿੰਦੀ ਸਾਰੇ ਜਿਹੜੇ ਤੁਸੀਂ ਮੇਰੇ ਨਾਂ ਲਾਇਏ ਨੇ ਮੈਨੂੰ ਦਿਓ ਆਪਣੇ ਕੋਈ ਬਿਜਲੀ ਦੀ ਚੋਰੀ 'ਚ ਬੰਦਾ 5 ਦਿਨ ਵਾਸਤੇ ਜੇਲ੍ਹ ਚਲੇ ਜਾਵੇ ਆਪਣੇ ਪਰ ਘਰੇ ਰੋਟੀ ਨਹੀਂ ਫੱਕਦੀ ਉਹ ਹੱਸਦੇ ਫਿਰਦੇ ਨੇ ਯਾਰ ਹਰਕੀ ਨਹੀਂ ਪੈਂਦਾ ਇਹਨਾਂ ਨੂੰ ਹੌਲੀ-ਹੌਲੀ ਪੈਣ ਲੱਗੂਗਾ ਇਹਨਾਂ ਨੂੰ ਇਹ ਸੀ ਨਾ ਸਾਰਾ ਕੁਝ ਸਾਡੀ ਮੁੱਠੀ 'ਚ ਐ ਨਹੀਂ ਹੁੰਦਾ ਕਾਨੂੰਨ ਵੀ ਹੁੰਦਾ ਕੋਈ ਕਿ ਪੱਕੇ ਪੈਰੀਂ ਕਰਦੇ ਆਂ ਕੰਮ ਅਸੀਂ ਲੱਗ ਗਿਆ ਟਾਈਮ ਥੋੜਾ ਜਿਹਾ ਸਾਨੂੰ ਪਰ ਜਿਹੜੇ ਕਹਿੰਦੇ ਸੀ ਨਾ ਮੁੱਛਾ ਮਰੋੜਦੇ ਸੀ ਵੀ ਸ਼ਾਇਦ ਕੁਝ ਨਹੀਂ ਹੋਣਾ ਸਾਡੇ ਕੋਲ ਕਾਗਜ਼ੀ ਇਹੋ ਜਿਹੇ ਨੇ ਇਹਾ ਜੇ ਕਾਗਜ਼ ਲੱਭੇ ਫਿਰ ਪ੍ਰਮਾਤਮਾ ਵੀ ਤਾਂ ਹੈਗਾ ਨਾ ਉਹ ਵੀ ਤਾਂ ਹੈਗਾ ਉਹ ਆਪ ਥੋੜੀ ਆਉਂਦਾ ਉਹ ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕੰਮ ਕਰਾਉਂਦਾ ਇਹਾ ਜੀ ਉਹਨੇ ਅਫਸਰਾਂ ਉਫਸਰਾਂ ਨੂੰ ਸਮੱਤ ਬਖਸ਼ੀ ਜਿਹੜੇ ਪਹਿਲਾਂ ਡਰਦੇ ਹੁੰਦੇ ਸੀ ਉਹ ਕਹਿੰਦੇ ਜੀ ਅਸੀਂ ਕਰਾਂਗੇ ਕੰਮ ਮੈਂ ਕਿਹਾ ਪੁੰਨੀ ਖੱਟ ਲੋਂਗੇ ਓਏ ਦੁਨੀਆ ਯਾਦ ਕਰੂਗੀ ਕੰਮ ਕਰ ਦੋ ਕੰਮ ਉਹਨੇ ਕੀਤਾ ਹੋਇਆ ਤੇ ਜਦੋਂ ਕਾਗਜ਼ ਤੇ ਆ ਗਏ ਜਾਏ ਉਹ ਨਾ ਬੇ ਵੀਰੋ ਕੰਮਾਂ 'ਚ ਟਾਈਮ ਲੱਗ ਜਾਂਦਾ ਕਾਨੂੰਨੀ ਕੰਮਾਂ 'ਚ ਤਾਂ ਬੜਾ ਟਾਈਮ ਲੱਗ ਜਾਂਦਾ ਮੈਂ ਤੁਹਾਨੂੰ ਕਹਿੰਦਾ ਰਿਹਾ ਕਿ ਪੱਕੇ ਪੈਰੀਂ ਕਰਦੇ ਆਂ ਕੰਮ ਅਸੀਂ ਲੱਗ ਗਿਆ ਟਾਈਮ ਥੋੜਾ ਜਿਹਾ ਸਾਨੂੰ ਪਰ ਜਿਹੜੇ ਕਹਿੰਦੇ ਸੀ ਨਾ ਮੁੱਛਾ ਮਰੋੜਦੇ ਸੀ ਵੀ ਸ਼ਾਇਦ ਕੁਝ ਨਹੀਂ ਹੋਣਾ ਸਾਡੇ ਕੋਲ ਕਾਗਜ਼ੀ ਇਹ ਜਿਹੇ ਨੇ ਇਹ ਜਿਹੇ ਕਾਗਜ਼ ਲੱਭੇ ਫਿਰ ਪ੍ਰਮਾਤਮਾ ਵੀ ਤਾਂ ਹੈਗਾ ਨਾ ਉਹ ਵੀ ਤਾਂ ਹੈਗਾ ਉਹ ਆਪ ਥੋੜੀ ਆਉਂਦਾ ਉਹ ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕੰਮ ਕਰਾਉਂਦਾ ਹੈ ਇਹ ਆ ਜੀ ਉਹਨੇ ਅਫਸਰਾ ਉਫਸਰਾ ਨੂੰ ਸਮੱਤ ਬਖਸ਼ੀ ਜਿਹੜੇ ਪਹਿਲਾਂ ਡਰਦੇ ਹੁੰਦੇ ਸੀ ਉਹ ਕਹਿੰਦੇ ਜੀ ਅਸੀਂ ਕਰਾਂਗੇ ਕੰਮ ਮੈਂ ਕਿਹਾ ਪੁੰਨੀ ਖੱਟ ਲੋਂਗੇ ਓਏ ਦੁਨੀਆ ਯਾਦ ਕਰੂਗੀ ਕੰਮ ਕਰ ਦੋ ਕੰਮ ਉਹਨੇ ਕੀਤਾ ਹੋਇਆ ਤੇ ਜਦੋਂ ਕਾਗਜ਼ ਤੇ ਆ ਗਏ ਜਾਏ ਉਹ ਨਾ ਬੇ ਹੁਣ ਉਹ ਬੈਠੇ ਨੇ ਭਾਈ ਜੋ ਕਰਨਗੇ ਸੋ ਭਰਨਗੇ ਕਬੀਰਾਂ ਤੇਰੀ ਝੋਪੜੀ ਗੱਲ ਕਟਿਨ ਕੇ ਪਾਸ ਜੋ karenge ਸੋ ਭਰਾਂਗੇ ਤੂੰ ਕਿਉਂ ਪਿਆਉਦਾਸ ਜੋ ਕਰਦੇ ਨੇ ਉਹ ਪਰ ਨਗੇ ਵਾਰੀ ਇਹਨਾਂ ਦੀ ਵੀ ਆਊਗੀ ਕਾਗਜ਼ ਕਿਉਂਕਿ ਇਹਨਾਂ ਦੀ ਆਪਣੀਆਂ ਸਰਕਾਰਾਂ ਸੀ ਉਦੋਂ ਕਾਗਜ਼ ਹੀ ਇੰਨੇ ਖਰਾਬ ਕਰ ਗਏ ਕਿ ਥੋੜਾ ਜਿਹਾ ਟਾਈਮ ਲੱਗ ਗਿਆ ਮੈਨੂੰ ਵੀ ਇਸ ਗੱਲ ਦਾ ਅਹਿਸਾਸ ਹੈ ਭਗਵੰਤਮਾਨ ਇਹ ਰਾਜ ਭਾਗ ਪਰਮਾਤਮਾ ਕਿਤੇ ਰੋਜ਼ ਦਿੰਦਾ ਪਰ ਬੁਲਬਲਾ ਜਿਹੜਾ ਹੁੰਦਾ ਨਾ ਪਾਣੀ ਦਾ ਬੁਲਬਲਾ ਉਹ ਭਾਵੇਂ ਤੋ ਪਾਲਦੀ ਜ਼ਿੰਦਗੀ ਚ ਆਉਂਦਾ ਪਰ ਜਾਉਂਦਾ ਸਮੁੰਦਰ ਤੋਂ ਉੱਚਾ ਹੋ ਕੇ ਆਉਂ। ਮੈਨੂੰ ਕੋਈ ਐ ਫਿਕਰ ਨਹੀਂ ਰਾਜ ਭਾਗ ਰਊਗਾ ਜਾਂ ਵੋਟਾਂ ਵਾਸਤੇ ਮੈਨੂੰ ਆਹ ਕਰਨਾ ਪੂਓ ਕਿ ਮੈਂ ਕਹਿੰਨਾ ਲੋਕ ਇੰਨੇ ਕੁ ਨੂੰ ਹੀ ਯਾਦ ਕਰਦੇ ਰਹਿਣ। ਆਦਮੀ ਬੜਾ ਸਾਲੋਂ ਸੇ ਨਹੀਂ ਆਦਮੀ ਬੜਾ ਖਿਆਲਾਂ ਸੇ ਹੋਤਾ ਹੈ। ਭਗਤ ਸਿੰਘ 23 ਸਾਲ ਦੀ ਉਮਰ ਚ ਸ਼ਹੀਦ ਹੋ ਗਿਆ ਤੇ ਅੱਜ ਵੀ 23 ਸਾਲ ਦਾ ਆਉਣ ਵਾਲੇ ਹਜ਼ਾਰ ਸਾਲ ਬਾਅਦ ਵੀ ਆਪਣੀਆਂ ਕਈ ਪੀੜੀਆਂ ਲੰਘ ਜਾਣਗੀਆਂ ਉਹ 23 ਸਾਲ ਦੇ ਰਹੂਗਾ ਸੋ ਇਸ ਕਰਕੇ ਇਹਨਾਂ ਨੂੰ ਦੱਸ ਦੋ ਕਿ ਭਾਈ ਅਸੀਂ ਤੁਹਾਡੀਆਂ ਗੱਲਾਂ 'ਚ ਹੁਣ ਆਉਣਾ ਨਹੀਂ ਇਹਨਾਂ ਨੂੰ ਇਹ ਹੈ ਕਿ ਲੋਕਾਂ ਦੀ ਮੈਮਰੀ ਬਹੁਤ ਘੱਟ ਹੈ ਯਾਦਦਾਸ਼ਤ ਕਮਜ਼ੋਰ ਹੈ ਲੋਕ ਭੁੱਲ ਜਾਂਦੇ ਐ ਐ ਕਿਹਨਾਂ ਭੁੱਲ ਜਾਂਦੇ ਲੋਕ ਮਾਮਾ ਭੁੱਲ ਜਾਣਗੇ ਆਪਣੇ ਪੁੱਤਾਂ ਦੇ ਕੀਰਨੇ ਬੈਣ ਭੁੱਲ ਜਾਣਗੇ ਭੁੱਲ ਜਉਂਗੇ ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਨੂੰ ਇਹਨਾਂ ਨੂੰ ਇਹ ਆ ਵੀ ਕੋਈ ਗੱਲ ਨਹੀਂ ਹੁਣ ਲੋਕਾਂ ਦਾ ਕੀ ਆ ਹੁਣ ਆਦਰ ਮਾਗਰ ਲੱਗ ਜਾਣਗੇ ਹੜਾਂ ਵੇਲੇ ਪੌਂਤ ਅਸੀਂ ਪੈਸੇ ਵੰਡਿਓ ਕਿਹੜੇ ਪੈਸੇ ਵੰਡਿਓ ਗੁਰੂ ਦੀ ਗੋਲਕ ਸੀ ਓਏ ਗੁਰੂ ਦੀ ਗੋਲਕ ਚੋਂ ਕੱਢ ਕੇ ਲੈ ਕੇ ਐ ਵੰਡਤੇ ਗੱਥੀ ਜੀ ਫੜਾਤੀ ਬਾਅਦ ਚ ਸਰਪੰਚ ਨੂੰ ਗੱਡੀ ਚ ਉਠਾ ਲਿਆ ਕਹਿੰਦੇ ਲਿਆ ਸਰਪੰਚ ਫੜਾ ਉਹ ਤੋਂ ਵਾਪਸ ਲੈ ਲਿਆ ਕਹਿੰਦੇ ਚਲ ਫੋਟੋ ਹੋ ਗਈ ਵੜੀਏ ਗੱਲ ਐ ਆ ਵੰਡੇ ਨੇ ਮੈਂ ਜਾਣਦਾ ਇਹਨਾਂ ਨੂੰ ਇਹਨਾਂ ਦੀਆਂ ਜੇਬਾਂ ਵਨ ਵੇ ਨੇ ਉੱਚ ਪੈਸੇ ਜਾ ਸਕਦੇ ਆ ਨਿਕਲਦੇ ਨਹੀਂ ਭਾਈ ਜੀ ਨਿਕਲਦੇ ਨਹੀਂ ਹੈਗੇ ਇਹ ਲੋਟਕੇ ਖਾ ਕੇ ਸਾਰੇ ਪੰਜਾਬ ਨੂੰ ਹਜੇ ਨਹੀਂ ਟੱਡ ਪਰੇ ਤਿੰਨ ਮਲੇ ਆਉਣ ਤਿੰਨ ਚੋਂ ਇੱਕ ਦੂਜੇ ਪਾਸੇ ਹੋ ਗਿਆ ਦੋ ਰਹਿ ਗਏ ਦੋ ਚੋਂ ਇੱਕ ਇਧਰਲੇ ਪਾਸੇ ਆਪਣੇ ਵਾਲੇ ਪਾਸੇ ਆ ਗਿਆ ਇੱਕ ਰਹਿ ਗਈ ਬੀਬਾ ਮਜੀਠਿਆੜੀ ਉਹ ਹੁਣ ਨਹੀਂ ਆਉਂਦੀ ਵਿਧਾਨ ਸਭਾ ਚ ਉਹ ਪਹਾੜ ਮੰਗੀ ਜਾਂਦੀ ਐ ਮੈਂ ਇਥੋਂ ਮੈਂ ਕਿੱਥੋਂ ਪਹਾੜ ਦੇਵਾਂ ਬਈ ਮੈਨੂੰ ਪਹਾੜ ਦਿਓ ਕਹਿੰਦੀ ਸਾਰੇ ਜਿਹੜੇ ਤੁਸੀਂ ਮੇਰੇ ਨਾਂ ਲਾਇਏ ਨੇ ਮੈਨੂੰ ਦਿਓ ਆਪਣੇ ਕੋਈ ਬਿਜਲੀ ਦੀ ਚੋਰੀ ਚ ਬੰਦਾ 5 ਦਿਨ ਵਾਸਤੇ ਜੇਲ੍ਹ ਚਲੇ ਜਾਵੇ ਆਪਣੇ ਪਰ ਘਰੇ ਰੋਟੀ ਨਹੀਂ ਫੱਕਦੀ ਉਹ ਹੱਸਦੇ ਫਿਰਦੇ ਨੇ ਯਾਰ ਫਰਕ ਹੀ ਨਹੀਂ ਪੈਂਦਾ ਇਹਨਾਂ ਨੂੰ ਹੌਲੀ ਹੌਲੀ ਪੈਣ ਲੱਗੂਗਾ ਇਹਨਾਂ ਨੂੰ ਇਹ ਸੀ ਨਾ ਸਾਰਾ ਕੁਝ ਸਾਡੀ ਮੋਠੀ ਚ ਐ ਨਹੀਂ ਹੁੰਦਾ ਕਾਨੂੰਨ ਵੀ ਹੁੰਦਾ ਕੋਈ